ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Study IQ in Gagan Mehra official YouTube channel ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ GK mock test ਦੀ ਕਲਾਸ 8 ਸ਼ੁਰੂ ਕਰਨ ਜਾ ਰਹੇ ਹਾਂ। ਦੋਸਤੋ, ਜੇਕਰ ਤੁਸੀਂ Assistant Inspector, Punjab Police, VDO and Punjab ਦੇ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਇਹ ਕਲਾਸ ਤੁਹਾਡੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੀ ਹੈ। ਤੇ ਦੋਸਤੋ, ਇਸ ਕਲਾਸ ਦਾ ਫ੍ਰੀ ਆਫ ਕੋਸਟ PDF ਲੈਣ ਲਈ ਤੁਸੀਂ ਮੇਰੇ WhatsApp group ਜਾਂ Telegram group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਤੇ ਦੋਸਤੋ, ਡੇਲੀ ਤੁਸੀਂ MCQs, ਜੇਕਰ ਤੁਸੀਂ ਆਪਣੇ ਤਿਆਰੀ ਚੈੱਕ ਕਰਨਾ ਚਾਹੁੰਦੇ ਹੋ ਤੇ ਡੇਲੀ MCQs ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ Telegram group ਨੂੰ ਜ਼ਰੂਰ ਜੁਆਇਨ ਕਰ ਲਿਓ, ਕਿਉਂਕਿ ਉਸ ਦੇ ਵਿੱਚ ਆਪਾਂ ਡੇਲੀ ਜਿੰਨੇ ਵੀ ਆਪਾਂ ਮੌਕ ਟੈਸਟ ਕੰਪਲੀਟ ਕਰ ਰਹੇ ਹਾਂ ਜਾਂ ਕੰਪਿਊਟਰ ਦੀ ਕਲਾਸਿਸ ਨੇ, ਉਹਨਾਂ ਦੇ ਰਿਲੇਟਡ ਆਪਾਂ ਜਿਹੜੇ ਟੈਸਟ ਨੇ ਉਹ ਡੇਲੀ Telegram ਦੇ ਵਿੱਚ ਪਾਉਂਦੇ ਰਹਾਂਗੇ। ਤਾਂ ਤੁਸੀਂ Telegram group ਹੈ ਜਿਹੜਾ ਉਹ ਜਲਦੀ ਤੋਂ ਜੁਆਇਨ ਕਰ ਸਕਦੇ ਹੋ, ਉਸ ਦਾ ਲਿੰਕ ਹੈ ਜਿਹੜਾ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਤਾਂ ਚਲੋ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਜਿਹੜੀ ਅੱਜ ਦੀ ਕਲਾਸ ਹੈ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ ਕੁਐਸਚਨ ਨੰਬਰ 141, ਪੰਜਾਬੀ ਨਾਵਲ ਦੇ ਪਿਤਾਮਾ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ? Who is known as the father of Punjabi novels? ਤਾਂ ਪੰਜਾਬੀ ਨਾਵਲ ਦਾ ਫਾਦਰ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਨਾਨਕ ਸਿੰਘ। ਠੀਕ ਹੈ, ਯਾਦ ਰੱਖਣਾ ਤੁਸੀਂ, ਜੇਕਰ ਪੰਜਾਬੀ ਨਾਵਲ ਦੇ ਪਿਤਾ ਦੀ ਗੱਲ ਕੀਤੀ ਜਾਵੇ ਤਾਂ ਪੰਜਾਬੀ ਨਾਵਲ ਦਾ ਪਿਤਾ ਕੌਣ ਹੈ? ਤਾਂ ਨਾਨਕ ਸਿੰਘ ਇਸ ਦਾ ਰਾਈਟ ਆਨਸਰ। ਨੈਕਸਟ ਕੁਐਸਚਨ ਦੇਖਦੇ ਹਾਂ, ਕੁਐਸਚਨ ਨੰਬਰ 142, ਪੰਜ ਪਾਣੀ ਦਾ ਲੇਖਕ ਕੌਣ ਹੈ? Who is the author of Panj Pani? ਤਾਂ ਪੰਜ ਪਾਣੀ ਦਾ ਲੇਖਕ ਕੌਣ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ option number A, Professor Mohan Singh. ਠੀਕ ਹੈ, ਆਪਾਂ ਸਿਰਫ ਉਹੀ ਕੁਐਸਚਨ ਕਵਰ ਕਰ ਰਹੇ ਹਾਂ ਜਿਹੜੇ ਪ੍ਰੀਵੀਅਸ ਐਗਜ਼ਾਮ ਦੇ ਵਿੱਚ ਪੁੱਛੇ ਗਏ ਨੇ। ਠੀਕ ਹੈ, ਤਾਂ ਤੁਸੀਂ ਸਾਰੇ ਕੁਐਸਚਨ ਨੋਟ ਕਰਕੇ ਰੱਖਣੇ ਨੇ, ਕਾਫੀ ਇੰਪੋਰਟੈਂਟ ਨੇ ਇਹ ਕੁਐਸਚਨ। ਤਾਂ ਨੈਕਸਟ ਕੁਐਸਚਨ ਦੇਖ ਲੈਂਦੇ ਆਪਾਂ, ਕੁਐਸਚਨ ਨੰਬਰ 143, ਪਿੰਜਰਾ ਦਾ ਲੇਖਕ ਕੌਣ ਹੈ? Who is the author of Pinjar? ਪਿੰਜਰ ਦਾ ਲੇਖਕ ਕੌਣ ਹੈ? ਠੀਕ ਹੈ, ਤਾਂ ਪਿੰਜਰ ਦਾ ਲੇਖਕ ਕੌਣ ਹੈ? ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਏ, ਅੰਮ੍ਰਿਤਾ ਪ੍ਰੀਤਮ। ਤਾਂ ਪਿੰਜਰ ਦਾ ਲੇਖਕ ਕੌਣ ਹੈ? ਅੰਮ੍ਰਿਤਾ ਪ੍ਰੀਤਮ। ਠੀਕ ਹੈ, ਜੇਕਰ ਗੱਲ ਕੀਤੀ ਜਾਵੇ ਪਿੰਜਰ ਦੀ ਤਾਂ ਪਿੰਜਰ ਜਿਹੜੀ ਇਹ ਨੋਵਲ ਸੀ ਇਹ ਕਿਸ ਨੇ ਲਿਖਿਆ ਸੀ? ਅੰਮ੍ਰਿਤਾ ਪ੍ਰੀਤਮ ਨੇ ਲਿਖਿਆ ਸੀ। ਤੇ ਇਸ ਦੇ ਰਿਲੇਟਡ ਨਾ ਇੱਕ ਬਾਲੀਵੁੱਡ ਮੂਵੀ ਬਣ ਚੁੱਕੀ ਹੈ। ਠੀਕ ਹੈ, ਜੋ ਕਿਸ ਨੇ ਬਣਾਈ ਸੀ? ਉਰਮਿਲਾ ਮਟੁੰਗੜ ਨੇ। ਠੀਕ ਹੈ, ਉਰਮਿਲਾ।
ਮਤੁੰਦਕਰ ਨੇ ਕੀ ਇਹ ਮੂਵੀ ਬਣਾਈ ਸੀ, ਠੀਕ ਹੈ। ਕਦੋਂ ਬਣਾਈ ਸੀ ਇਹ? 2003 ਦੇ ਵਿੱਚ, ਬੇਸਡ ਔਨ ਅੰਮ੍ਰਿਤਾ ਪ੍ਰੀਤਮ ਨੋਵਲ, ਮਤਲਬ ਕਿ ਅੰਮ੍ਰਿਤਾ ਪ੍ਰੀਤਮ ਦੇ ਨੋਵਲ ਦੇ ਰਿਲੇਟਡ ਇਹ ਮੂਵੀ ਬਣੀ ਸੀ ਪਿੰਜਰ ਨਾਮ ਦੀ, ਠੀਕ ਹੈ, 2003 ਦੇ ਵਿੱਚ। ਤਾਂ ਇਹ ਯਾਦ ਰੱਖਣਾ ਤੁਸੀਂ। ਨੈਕਸਟ ਕੁਐਸਚਨ ਦੇਖਦੇ ਹਾਂ। ਪੰਜਾਬ ਵਿੱਚ ਮਿੰਨੀ ਓਲੰਪਿਕ ਖੇਡਾਂ ਕਿੱਥੇ ਹੁੰਦੀਆਂ ਹਨ? Where are the mini Olympic held in Punjab? ਤਾਂ ਮਿੰਨੀ ਓਲੰਪਿਕ ਖੇਡਾਂ ਨੇ ਉਹ ਪੰਜਾਬ ਦੇ ਵਿੱਚ ਕਿੱਥੇ ਹੁੰਦੀਆਂ ਨੇ? ਤਾਂ ਉਹ ਹੁੰਦੀਆਂ ਨੇ ਲੁਧਿਆਣੇ ਦੇ ਵਿੱਚ, ਠੀਕ ਹੈ। B is the right answer. ਲੁਧਿਆਣੇ ਦੇ ਵਿੱਚ ਇਹ ਖੇਡਾਂ ਖੇਡੀਆਂ ਜਾਂਦੀਆਂ ਨੇ, ਮਿੰਨੀ ਓਲੰਪਿਕ ਖੇਡਾਂ, ਜਿਨ੍ਹਾਂ ਨੂੰ ਆਪਾਂ ਹੋਰ ਕਿਸੇ ਨਾਮ ਨਾਲ ਜਾਣਦੇ ਹਾਂ, ਤਾਂ ਉਹਨਾਂ ਨੂੰ ਆਪਾਂ ਜਾਣਦੇ ਹਾਂ ਕਿਲਾ ਰਾਏਪੁਰ ਦੀਆਂ ਖੇਡਾਂ ਨਾਲ, ਠੀਕ ਹੈ। ਕਿਲਾ ਰਾਏਪੁਰ ਦੀਆਂ ਖੇਡਾਂ ਵੀ ਕਹਿ ਸਕਦੇ ਹਾਂ ਉਸ ਨੂੰ, ਠੀਕ ਹੈ, ਜਾਂ ਉਹਨਾਂ ਨੂੰ ਮਿੰਨੀ ਓਲੰਪਿਕ ਖੇਡਾਂ ਵੀ ਕਹਿ ਸਕਦੇ ਹਾਂ। ਇਹ ਕਿੱਥੇ ਲੱਗਦੀਆਂ ਨੇ? ਇਹ ਲੱਗਦੀਆਂ ਨੇ ਲੁਧਿਆਣੇ ਦੇ ਵਿੱਚ। ਕਿਹੜੇ ਸੀਜ਼ਨ ਦੇ ਵਿੱਚ ਲੱਗਦੀਆਂ ਨੇ? ਤਾਂ ਇਹ ਵਿੰਟਰ ਸੀਜ਼ਨ ਦੇ ਵਿੱਚ ਲੱਗਦੀਆਂ ਨੇ। ਤਾਂ ਇਹ ਯਾਦ ਰੱਖਣਾ ਹੈ ਤੁਸੀਂ, ਕਾਫੀ ਇੰਪੋਰਟੈਂਟ ਕੁਐਸਚਨ, ਐਗਜ਼ਾਮ ਦੇ ਵਿੱਚ ਕਾਫੀ ਦੇਖਣ ਨੂੰ ਮਿਲਿਆ ਇਹ ਕੁਐਸਚਨ। ਨੈਕਸਟ ਕੁਐਸਚਨ ਵਿਜ਼ਿਟ ਕਰ ਲੈਂਦੇ ਆਪਾਂ। ਪੰਜਾਬ ਦਾ ਆਖਰੀ ਸਿੱਖ ਸ਼ਾਸਕ ਕੌਣ ਸੀ? Who was the last Sikh ruler of Punjab? ਤਾਂ ਆਖਰੀ ਸਿੱਖ ਸ਼ਾਸਕ ਕਿਹੜਾ ਸੀ ਪੰਜਾਬ ਦਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਡੀ, ਮਹਾਰਾਜਾ ਦਲੀਪ ਸਿੰਘ। ਤਾਂ ਮਹਾਰਾਜਾ ਦਲੀਪ ਸਿੰਘ ਹੈ ਜਿਹੜਾ ਉਹ ਪੰਜਾਬ ਦਾ ਕੀ ਸੀ? ਆਖਰੀ ਸਿੱਖ ਸ਼ਾਸਕ ਸੀ, ਠੀਕ ਹੈ। ਰਣਜੀਤ ਸਿੰਘ ਦੀ ਮੌਤ ਤੋਂ ਬਾਅਦ, ਕਿ ਮਤਲਬ ਕਿ 1839 ਦੇ ਵਿੱਚ ਕੀ ਸੀ, ਰਣਜੀਤ ਸਿੰਘ ਦੀ ਮੌਤ ਹੋ ਗਈ ਸੀ। ਉਸ ਤੋਂ ਬਾਅਦ ਕੀ ਸੀ, ਮਹਾਰਾਜਾ ਦਲੀਪ ਸਿੰਘ ਜਿਹੜਾ ਪੰਜਾਬ ਦਾ ਆਖਰੀ ਸਿੱਖ ਸ਼ਾਸਕ ਬਣਿਆ ਸੀ। ਤਾਂ ਤੁਸੀਂ ਇਹ ਯਾਦ ਰੱਖਣਾ ਹੈ, ਠੀਕ ਹੈ। Option number D is the right answer. Next question ਦੇਖਦੇ ਹਾਂ। ਪਹਿਲੀ ਐਂਗਲੋ ਸਿੱਖ ਜੰਗ ਦੀ ਆਖਰੀ ਲੜਾਈ ਦਾ ਨਾਮ ਕੀ ਸੀ? What was the name of the last battle of the first Anglo Sikh war? ਤਾਂ ਜਿਹੜੀ ਪਹਿਲੀ ਐਂਗਲੋ ਸਿੱਖ ਜੰਗ ਸੀ, ਤਾਂ ਉਸ ਦੀ ਜਿਹੜੀ ਆਖਰੀ ਲੜਾਈ ਸੀ, ਤਾਂ ਉਹ ਕਿਹੜੀ ਲੜਾਈ ਸੀ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number D, Battle of Sobraon. ਤਾਂ ਠੀਕ ਹੈ, ਸਬਰੌਂ ਦੀ ਜਿਹੜੀ ਲੜਾਈ ਸੀ ਉਹ ਪਹਿਲੀ ਐਂਗਲੋ ਸਿੱਖ ਜੰਗ ਦੀ ਆਖਰੀ ਲੜਾਈ ਸੀ। ਤੂੰ ਯਾਦ ਰੱਖਣਾ ਤੁਸੀਂ। ਤਾਂ ਬੈਟਲ ਆਫ ਸਬਰੌਂ ਕਿਹੜੀ ਲੜਾਈ? ਇਹ ਆਖਰੀ ਲੜਾਈ ਹੈ ਪਹਿਲੀ ਐਂਗਲੋ ਸਿੱਖ ਜੰਗ ਦੀ। ਤਾਂ ਜੇਕਰ ਇਸ ਥੋੜ੍ਹੇ ਜਿਹੇ ਕੁਐਸਚਨ ਨੂੰ ਆਪਾਂ ਚੇਂਜ ਕਰ ਦਿੰਦੇ ਹਾਂ, ਜੇਕਰ ਇੱਥੇ ਪੁੱਛਿਆ ਜਾਵੇ ਪਹਿਲੀ ਐਂਗਲੋ ਸਿੱਖ ਦੀ ਪਹਿਲੀ ਲੜਾਈ ਦਾ ਕੀ ਨਾਮ ਸੀ, ਫਸਟ ਲੜਾਈ, ਫਸਟ ਵਾਰ, ਤਾਂ ਫਸਟ ਵਾਰ ਕਿਹੜੀ ਸੀ ਉਹ? ਤਾਂ ਇਹ ਐਗਜ਼ਾਮ 'ਚ ਵੀ ਕੁਐਸਚਨ ਪੁੱਛ ਸਕਦੇ ਨੇ। ਤਾਂ ਉਹ ਸੀ Battle of Mudki, first war, ਠੀਕ ਹੈ। ਇਹ ਵੀ ਯਾਦ ਰੱਖਣਾ ਤੁਸੀਂ, ਪਹਿਲੀ ਲੜਾਈ ਸੀ ਬੈਟਲ ਆਫ ਮੁੱਦਕੀ ਦੀ, ਤੇ ਆਖਰੀ ਲੜਾਈ ਬਾਰੇ ਪੁੱਛਿਆ ਜਾਵੇ ਤਾਂ ਉਹ ਸੀ ਬੈਟਲ ਆਫ ਸਬਰੌਂ ਦੀ ਲੜਾਈ। ਤਾਂ ਦੋਨੋਂ ਯਾਦ ਰੱਖਣੇ ਨੇ, ਦੋਨੋਂ ਇੰਪੋਰਟੈਂਟ ਕੁਐਸਚਨ ਨੇ। ਨੈਕਸਟ ਕੁਐਸਚਨ ਦੇਖਦੇ ਹਾਂ। ਜਫਰਨਾਮਾ ਕਿਸ ਭਾਸ਼ਾ ਵਿੱਚ ਲਿਖਿਆ ਗਿਆ ਸੀ? Zafarnama was written in which language? ਤਾਂ ਜਫਰਨਾਮਾ ਸੀ ਜਿਹੜਾ ਉਹ ਕਿਸ ਲੈਂਗੁਏਜ ਦੇ ਵਿੱਚ ਲਿਖਿਆ ਗਿਆ ਸੀ ਉਹ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ?
ਤਾਂ ਉਹ ਲਿਖਿਆ ਗਿਆ ਸੀ ਪਰਸ਼ੀਅਨ ਲੈਂਗੁਏਜ ਦੇ ਵਿੱਚ। C is the right answer. ਤਾਂ ਜਿਹੜਾ ਜਫਰਨਾਮਾ ਸੀ, ਉਹ ਕਿਹੜੀ ਲੈਂਗੁਏਜ ਦੇ ਵਿੱਚ ਲਿਖਿਆ ਗਿਆ ਸੀ? ਤਾਂ ਉਹ ਲਿਖਿਆ ਗਿਆ ਸੀ ਪਰਸ਼ੀਅਨ ਲੈਂਗੁਏਜ ਦੇ ਵਿੱਚ। C is the right answer. Next question ਦੇਖਦੇ ਹਾਂ। ਮਸੰਦ ਪ੍ਰਥਾ ਨੂੰ ਕਿਸ ਗੁਰੂ ਸਾਹਿਬ ਨੇ ਖਤਮ ਕੀਤਾ? ਤਾਂ Masand system was abolished by which Guru Sahib? ਤਾਂ ਮਸੰਦ ਪ੍ਰਥਾ ਨੂੰ ਕਿਹੜੇ ਗੁਰੂ ਸਾਹਿਬ ਦੁਆਰਾ ਖਤਮ ਕੀਤਾ ਗਿਆ ਸੀ? ਕਾਫੀ ਇੰਪੋਰਟੈਂਟ ਕੁਐਸਚਨ ਹੈ। ਤਾਂ ਇਹ ਕਿਹੜੇ ਗੁਰੂ ਸਾਹਿਬ ਦੁਆਰਾ ਖਤਮ ਕੀਤਾ ਗਿਆ ਸੀ? ਤਾਂ ਇਹ ਖਤਮ ਕੀਤਾ ਗਿਆ ਸੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ, ਠੀਕ ਹੈ। ਯਾਦ ਰੱਖਣਾ ਤੁਸੀਂ, ਜੇਕਰ ਮਸੰਦ ਪ੍ਰਥਾ ਨੂੰ ਖਤਮ ਕਰਨ ਬਾਰੇ ਪੁੱਛਿਆ ਜਾਵੇ ਤਾਂ ਤੁਹਾਡਾ ਕੀ ਆਨਸਰ ਰਹੇਗਾ? ਗੁਰੂ ਗੋਬਿੰਦ ਸਿੰਘ ਜੀ, ਠੀਕ ਹੈ। ਜੇਕਰ ਸਟਾਰਟਡ ਦੀ ਗੱਲ ਕੀਤੀ ਜਾਵੇ ਕਿ ਜਿਹੜਾ ਮਸੰਦ ਸਿਸਟਮ ਸੀ ਉਹ ਕਿਸ ਦੁਆਰਾ ਸਟਾਰਟ ਕੀਤਾ ਗਿਆ ਸੀ, ਕਿਸ ਦੁਆਰਾ ਸ਼ੁਰੂ ਕੀਤਾ ਗਿਆ ਸੀ ਉਹ, ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਫੋਰਥ ਗੁਰੂ, ਗੁਰੂ ਰਾਮਦਾਸ ਜੀ ਦੁਆਰਾ, ਠੀਕ ਹੈ। ਗੁਰੂ ਰਾਮਦਾਸ ਜੀ ਦੁਆਰਾ ਕੀ ਸੀ ਇਹ? ਇਹ ਜਿਹੜਾ ਮਸੰਦ ਸਿਸਟਮ ਸੀ, ਇਹ ਸ਼ੁਰੂ ਕੀਤਾ ਗਿਆ ਸੀ ਤੇ ਖਤਮ ਕੀਤਾ ਗਿਆ ਸੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ। ਤਾਂ ਤੁਸੀਂ ਇਹ ਦੋਨੋਂ ਕੁਐਸਚਨ ਯਾਦ ਰੱਖਣੇ ਨੇ। ਨੈਕਸਟ ਕੁਐਸਚਨ ਦੇਖਦੇ ਹਾਂ। ਜਨਮ ਸਾਖੀ ਲਿਖਣ ਲਈ ਗੁਰੂ ਅੰਗਦ ਦੇਵ ਜੀ ਦੇ ਮੁੱਖ ਸਰੋਤ ਕੀ ਸੀ? What was the main source of Guru Angad Dev Ji for writing Janam Sakhi? ਠੀਕ ਹੈ, ਤਾਂ ਜਨਮ ਸਾਖੀ ਲਿਖਣ ਦੇ ਲਈ ਗੁਰੂ ਅੰਗਦ ਦੇਵ ਜੀ ਦਾ ਜਿਹੜਾ ਮੁੱਖ ਸਰੋਤ ਸੀ, ਉਹ ਕਿਹੜਾ ਸੀ? ਤਾਂ ਕੀ ਰਾਈਟ ਆਨਸਰ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਭਾਈ ਬਾਲਾ ਜੀ ਦੀ ਜਨਮ ਸਾਖੀ। ਤਾਂ ਜਿਹੜਾ ਆਖਰੀ ਸੋਰਸ ਸੀ, ਮੁੱਖ ਸਰੋਤ ਸੀ, ਉਹ ਸੀ ਜਨਮ ਸਾਖੀ ਕੀ ਇਹਦੀ? ਭਾਈ ਬਾਲਾ ਜੀ ਦੀ, ਠੀਕ ਹੈ। ਤਾਂ ਯਾਦ ਰੱਖਣਾ, B is the right answer. Next question ਦੇਖਦੇ ਹਾਂ। ਖਾਨਾਕਾਹ ਕੀ ਚੀਜ਼ ਸੀ? What was ਖਾਨਾਕਾਹ? ਤਾਂ ਖਾਨਾਕਾਹ ਕੀ ਚੀਜ਼ ਸੀ ਉਹ? ਤਾਂ ਜੇਕਰ ਗੱਲ ਕੀਤੀ ਜਾਵੇ ਖਾਨਾਕਾਹ ਸੀ, ਤਾਂ ਉਹ ਇੱਕ ਸੂਫੀ ਰਹੱਸਵਾਦੀ ਰਹਿੰਦੇ ਸੀ ਜਿੱਥੇ, ਤਾਂ ਉਸ ਨੂੰ ਆਪਾਂ ਕੀ ਕਹਿੰਦੇ ਆ? ਜਿੱਥੇ ਸੂਫੀ ਰਹੱਸਵਾਦੀ ਰਹਿੰਦੇ ਨੇ ਤਾਂ ਉਹਨਾਂ ਨੂੰ ਆਪਾਂ ਖਾਨਾਕਾਹ ਕਹਿ ਦਿੰਦੇ ਆ, ਠੀਕ ਹੈ। ਇਹ ਜਿਹੜੀ ਸੂਫੀ ਜਿਹੜੀ ਖਾਨਾਕਾਹ ਸੀ, ਉਹ ਇੱਕ ਤਰ੍ਹਾਂ ਦੀ ਇੱਕ ਇਮਾਰਤ ਸੀ ਜੋ ਵਿਸ਼ੇਸ਼ ਤੌਰ ਤੇ ਕੀ ਸੀ, ਸੂਫੀ ਭਾਈਚਾਰੇ ਦੇ ਇਕੱਠ ਲਈ ਤਿਆਰ ਕੀਤੀ ਗਈ ਸੀ, ਜਿੱਥੇ ਜਿਹੜਾ ਸੂਫੀ ਭਾਈਚਾਰਾ ਸੀ ਜਿਹੜਾ, ਉਹ ਸਾਰਾ ਇਕੱਠਾ ਹੁੰਦਾ ਸੀ, ਜਿੱਥੇ ਉਹ ਕੀ ਕਰਦੇ ਸੀ, ਅਧਿਆਤਮਿਕ ਵਾਪਸੀ ਦਾ ਇੱਕ ਸਥਾਨ ਹੁੰਦਾ ਸੀ। ਤਾਂ ਤੁਸੀਂ ਯਾਦ ਰੱਖਣਾ ਹੈ, ਠੀਕ ਹੈ। ਜੇਕਰ ਖਾਨਾਕਾਹ ਬਾਰੇ ਪੁੱਛਿਆ ਜਾਵੇ ਤਾਂ ਉਹ ਇੱਕ ਕੀ ਸੀ? ਉਹ ਸੂਫੀਵਾਦੀਆਂ ਦੇ ਰਹਿਣ ਵਾਲਾ ਸਥਾਨ ਸੀ। ਤਾਂ ਠੀਕ ਹੈ, ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ the place where Sufi mystics lived, ਜਿੱਥੇ ਕਿ ਸੂਫੀਵਾਦੀ ਲੋਕ, ਰਹੱਸਵਾਦੀ ਲੋਕ ਰਹਿੰਦੇ ਸੀ, ਠੀਕ ਹੈ। ਤਾਂ ਯਾਦ ਰੱਖਣਾ ਹੈ, D is the right answer. Next question ਦੇਖ ਲੈਂਦੇ ਹਾਂ। ਕੁਐਸਚਨ ਨੰਬਰ 151, ਭਾਰਤ ਵਿੱਚ ਲੜੀਆਂ ਗਈਆਂ ਲੜਾਈਆਂ ਦੀ ਕਾਲਕ੍ਰਮਿਕ ਹੇਠ ਲਿਖੇ ਅਨੁਸਾਰ ਕਿਹੜਾ ਸਹੀ ਕ੍ਰਮ ਹੈ? ਤਾਂ ਆਪਾਂ ਨੇ ਕ੍ਰੋਨੋਲੋਜੀਕਲ ਆਰਡਰ ਦੇ ਵਿੱਚ ਦੱਸਣਾ ਹੈ ਕਿ ਪਹਿਲੀ ਲੜਾਈ ਕਿਹੜੀ ਸੀ, ਉਸ ਤੋਂ ਬਾਅਦ ਕਿਹੜੀ ਹੋਈ ਤੇ ਉਸ ਤੋਂ ਬਾਅਦ ਕਿਹੜੀ ਹੋਈ, ਠੀਕ ਹੈ। ਇਸ ਦੇ ਵਿੱਚ ਚਾਰ ਲੜਾਈਆਂ ਦਾ ਜ਼ਿਕਰ ਕੀਤਾ ਗਿਆ, ਠੀਕ ਹੈ। ਮੰਦੀ ਵਾਸ਼ ਦੀ ਲੜਾਈ, ਅਬੋਹਰ ਦੀ ਲੜਾਈ, ਬਕਸਰ ਦੀ ਲੜਾਈ, ਠੀਕ ਹੈ, ਪਲਾਸੀ ਦੀ ਲੜਾਈ, ਠੀਕ ਹੈ। ਤਾਂ ਇਹਨਾਂ ਦੇ ਵਿੱਚ ਆਪਾਂ ਦੱਸਣਾ ਕਿ ਪਹਿਲੀ ਲੜਾਈ ਕਦੋਂ ਹੋਈ ਸੀ। ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ?
ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹਿਣ ਵਾਲਾ ਹੈ ਆਪਸ਼ਨ ਨੰਬਰ ਡੀ, ਠੀਕ ਹੈ। ਸਭ ਤੋਂ ਪਹਿਲਾਂ ਲੜਾਈ ਹੋਈ ਸੀ ਬੈਟਲ ਆਫ ਅਬੋਹਰ ਦੀ, ਦੂਜੇ ਨੰਬਰ ਤੇ ਹੋਈ ਸੀ ਬੈਟਲ ਆਫ ਪਲਾਸੀ ਤੇ ਤੀਸਰੇ ਲੜਾਈ ਹੋਈ ਸੀ ਬੈਟਲ ਆਫ ਵੰਡੀਵਾਸ਼, ਠੀਕ ਹੈ। ਹਾਂ, ਤੇ ਚੌਥੀ ਲੜਾਈ ਸੀ ਬੈਟਲ ਆਫ ਬਕਸਰ ਦੀ। ਤਾਂ ਤੁਸੀਂ ਚਾਰੇ ਦੇ ਚਾਰ ਯਾਦ ਰੱਖਣੇ ਨੇ। ਤਾਂ ਜੇਕਰ ਗੱਲ ਕੀਤੀ ਜਾਵੇ ਬੈਟਲ ਆਫ ਅਬੋਹਰ ਦੀ, ਤਾਂ ਇਹ ਕਦੋਂ ਹੋਈ ਸੀ? ਤਾਂ ਇਹ ਹੋਈ ਸੀ 1749 ਦੇ ਵਿੱਚ। 1749 ਦੇ ਵਿੱਚ ਬੈਟਲ ਆਫ ਅਬੋਹਰ ਦੀ ਲੜਾਈ ਹੋਈ ਸੀ। ਤੇ ਜੇਕਰ ਪਲਾਸੀ ਦੀ ਲੜਾਈ ਦੀ ਗੱਲ ਕੀਤੀ ਜਾਵੇ ਤਾਂ ਪਲਾਸੀ ਦੀ ਲੜਾਈ ਹੋਈ ਸੀ ਆਪਣੇ ਕੋਲ ਕਦੋਂ ਹੋਈ ਸੀ? ਤਾਂ ਇਹ ਹੋਈ ਸੀ 1757 ਦੇ ਵਿੱਚ, ਠੀਕ ਹੈ। ਤੇ ਅੱਗੇ ਗੱਲ ਕੀਤੀ ਜਾਵੇ ਬੈਟਲ ਆਫ ਬੰਦੀਵਾਸ਼ ਦੀ, ਇਹ ਲੜਾਈ ਕਦੋਂ ਹੋਈ ਸੀ? ਤਾਂ ਇਹ ਹੋਈ ਸੀ 1760 ਦੇ ਵਿੱਚ। ਤੇ ਬੈਟਲ ਆਫ ਬਕਸਰ ਦੀ ਲੜਾਈ ਸੀ, ਉਹ ਕਦੋਂ ਹੋਈ ਸੀ? ਤਾਂ ਉਹ ਹੋਈ ਸੀ 1764 ਦੇ ਵਿੱਚ, ਠੀਕ ਹੈ। ਤਾਂ ਇਹ ਤੁਸੀਂ ਚਾਰੇ ਲੜਾਈਆਂ ਯਾਦ ਰੱਖਣੇ, ਕਾਫੀ ਇੰਪੋਰਟੈਂਟ ਕੁਐਸਚਨ ਹੈ। ਨੈਕਸਟ ਕੁਐਸਚਨ ਦੇਖ ਲੈਂਦੇ ਹਾਂ। ਰਾਜ ਝਾਂਸੀ ਨੂੰ ਭਾਰਤ ਵਿੱਚ ਬ੍ਰਿਟਿਸ਼ ਸਾਮਰਾਜ ਦਾ ਹਿੱਸਾ ਕਿਸ ਦੁਆਰਾ ਬਣਾਇਆ ਗਿਆ ਸੀ? The state Jhansi was made a part of British Empire in India through. ਤਾਂ ਜਿਹੜੀ ਝਾਂਸੀ ਸੀ, ਜਿੱਥੇ ਝਾਂਸੀ ਦੀ ਰਾਣੀ ਰਹਿੰਦੀ ਸੀ, ਠੀਕ ਹੈ, ਉਸ ਨੂੰ ਬ੍ਰਿਟਿਸ਼ ਸਾਮਰਾਜ ਦਾ ਹਿੱਸਾ ਕਦੋਂ ਬਣਾਇਆ ਗਿਆ ਸੀ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number C, doctrine of lapse. Lapse ਦੀ ਨੀਤੀ ਦੇ ਦੌਰਾਨ, ਠੀਕ ਹੈ। ਲੈਪਸ ਦੀ ਨੀਤੀ ਦੇ ਦੌਰਾਨ ਕੀ ਸੀ? ਜਿਹੜੇ ਝਾਂਸੀ ਸੀ, ਉਸ ਨੂੰ ਕੀ ਸੀ? ਬ੍ਰਿਟਿਸ਼ ਸਾਮਰਾਜ ਦੇ ਵਿੱਚ ਸ਼ਾਮਿਲ ਕੀਤਾ ਗਿਆ ਸੀ, ਠੀਕ ਹੈ। ਜੇਕਰ ਗੱਲ ਕੀਤੀ ਜਾਵੇ ਉਸ ਟਾਈਮ ਕਿਸ ਦਾ ਰਾਜ ਸੀ, ਤਾਂ ਲਾਰਡ ਡਲਹੌਜੀ ਦੇ ਟਾਈਮ, ਠੀਕ ਹੈ। ਲਾਰਡ ਡਲਹੌਜੀ ਦੇ ਟਾਈਮ ਕੀ ਸੀ ਇਹ? ਲਾਰਡ ਡਲਹੌਜੀ ਦੇ ਟਾਈਮ, ਠੀਕ ਹੈ। ਤਾਂ ਇਹ ਯਾਦ ਰੱਖਣਾ, C is the right answer. Next question ਦੇਖਦੇ ਹਾਂ। ਚਿੱਤੌੜਗੜ੍ਹ ਵਿੱਚ ਵਿਜੇ ਸਤੰਭ, ਜਿੱਤ ਦਾ ਮੀਨਾਰ, ਵਿਜੇ ਸਤੰਭ ਕਿਸ ਨੇ ਬਣਾਇਆ ਗਿਆ ਸੀ? Who was the built the Vijay Stambh, Tower of Victory, in Chittorgarh? ਤਾਂ ਚਿੱਤੌੜਗੜ੍ਹ ਦੇ ਵਿੱਚ ਇੱਕ ਜਿੱਤ ਦਾ ਮੀਨਾਰ ਬਣਾਇਆ ਗਿਆ ਸੀ, ਜਿਸ ਨੂੰ ਵਿਜੇ ਸਤੰਭ ਕਿਹਾ ਜਾਂਦਾ ਹੈ। ਤਾਂ ਉਹ ਕਿਸ ਨੇ ਬਣਵਾਇਆ ਸੀ? ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਰਾਣਾ ਕੁੰਭ ਨੇ, ਠੀਕ ਹੈ। ਰਾਣਾ ਕੁੰਭ ਨੇ ਕੀ ਸੀ, ਇਹ ਜਿਹੜਾ ਵਿਜੇ ਸਤੰਭ ਸੀ ਚਿੱਤੌੜਗੜ੍ਹ ਦੇ ਵਿੱਚ, ਇਹ ਬਣਾਇਆ ਸੀ, ਠੀਕ ਹੈ। ਯਾਦ ਰੱਖਣਾ ਹੈ, ਠੀਕ ਹੈ। ਜੇਕਰ ਗੱਲ ਕੀਤੀ ਜਾਵੇ ਰਾਣਾ ਕੁੰਭ ਦੀ, ਤਾਂ ਇਹ ਕੌਣ ਸੀ? ਤਾਂ ਉਹ ਮੇਵਾੜ ਦਾ ਰਾਜਾ ਸੀ, ਠੀਕ ਹੈ। ਮੇਵਾੜ ਦਾ ਰਾਜਾ ਸੀ ਰਾਣਾ ਕੁੰਭ, ਜਿਸ ਨੇ ਕੀ ਸੀ, ਵਿਜੇ ਸਤੰਭ ਬਣਵਾਇਆ ਸੀ। ਕਿੱਥੇ? ਚਿੱਤੌੜਗੜ੍ਹ ਦੇ ਵਿੱਚ। ਯਾਦ ਰੱਖਣਾ, B is the right answer. Next ਦੇਖਦੇ ਹਾਂ ਆਪਾਂ। ਹੇਠ ਲਿਖਿਆ ਵਿੱਚੋਂ ਕਿਸ ਨੇ ਦਿੱਲੀ ਦੇ ਸੱਤ ਸੁਲਤਾਨਾਂ ਦੇ ਰਾਜ ਨੂੰ ਦੇਖਿਆ? Who among the following witnessed the reign of seven Sultan of Delhi? ਸੱਤ ਸੁਲਤਾਨਾਂ ਦੇ ਰਾਜ ਨੂੰ ਦੇਖਿਆ ਇਹਨਾਂ ਦੇ ਵਿੱਚੋਂ ਕਿਸ ਨੇ ਦਿੱਲੀ ਦੇ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਏ, ਅਮੀਰ ਖੁਸਰੋ ਨੇ, ਠੀਕ ਹੈ। ਅਮੀਰ ਖੁਸਰੋ ਨੇ ਕੀ ਹੈ, ਦਿੱਲੀ ਦੇ ਜਿਹੜੇ ਸੱਤ ਸੁਲਤਾਨਾਂ ਦੇ ਰਾਜ ਨੂੰ ਹੈ ਉਸਨੇ ਆਪ ਖੁਦ ਆਪਣੇ ਅੱਖਾਂ ਨਾਲ ਦੇਖਿਆ। ਤਾਂ ਯਾਦ ਰੱਖਣਾ, A is the right answer, Amir Khusro. Next visit ਕਰ ਲੈਂਦੇ ਆ। ਪਹਿਲੀ ਸਾਈਟ ਹੜੱਪਾ ਦੀ ਖੋਜ ਕਿਸਨੇ ਕੀਤੀ? Who discovered the Harappa Indus Valley civilization? ਠੀਕ ਹੈ। ਤਾਂ ਹੜੱਪਾ ਇੰਡਸ ਦੀ ਖੋਜ ਕਿਸਨੇ ਕੀਤੀ ਸੀ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ?
ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਦਇਆ ਰਾਮ ਸਾਹਨੀ ਨੇ। ਤਾਂ ਹੜੱਪਾ ਦੀ ਖੋਜ ਕਿਸ ਨੇ ਕੀਤੀ ਸੀ? ਦਇਆ ਰਾਮ ਸਾਹਨੀ ਦੁਆਰਾ ਇਹ ਖੋਜ ਕੀਤੀ ਗਈ ਸੀ। ਕਦੋਂ ਕੀਤੀ ਗਈ ਸੀ? 1921 ਦੇ ਵਿੱਚ ਇਹ ਖੋਜ ਕੀਤੀ ਗਈ ਸੀ। ਤੇ ਕਿਹੜੀ ਨਦੀ ਦੇ ਕਿਨਾਰੇ ਪੁੱਛ ਲੈਂਦੇ ਨੇ, ਤਾਂ ਰਾਵੀ ਨਦੀ ਦੇ ਕਿਨਾਰੇ, ਠੀਕ ਹੈ। ਰਾਵੀ ਰਾਈਵਰ ਦੇ ਕਿਨਾਰੇ ਤੇ ਕੀ ਸੀ? ਹੜੱਪਾ ਸਭਿਅਤਾ ਦੀ ਖੋਜ ਕੀਤੀ ਗਈ ਸੀ, ਠੀਕ ਹੈ। ਤੇ ਜੇਕਰ ਐਗਜ਼ਾਮ ਦੇ ਵਿੱਚ ਇੱਕ ਕੁਐਸਚਨ ਹੋਰ ਦੇਖਣ ਨੂੰ ਮਿਲ ਜਾਂਦਾ ਹੈ ਮਹਿਜੋਦੜੋ ਦਾ, ਠੀਕ ਹੈ। ਮਹਿਜੋਦੜੋ ਦਾ ਜੇਕਰ ਗੱਲ ਕੀਤੀ ਜਾਵੇ ਮਹਿਜੋਦੜੋ ਦੀ, ਤਾਂ ਉਹ ਕਦੋਂ ਖੋਜ ਕੀਤੀ ਗਈ ਸੀ ਮਹਿਜੋਦੜੋ ਦੀ? ਤਾਂ ਉਹ ਕੀਤੀ ਗਈ ਸੀ 190 2020 ਦੇ 22 ਦੇ ਵਿੱਚ, 1922 ਦੇ ਵਿੱਚ ਇਹ ਖੋਜ ਕੀਤੀ ਗਈ ਸੀ। ਕਿਹੜੀ ਨਦੀ ਦੇ ਕਿਨਾਰੇ ਕੀਤੀ ਗਈ ਸੀ? ਇੰਡਸ ਰਾਈਵਰ ਦੇ, ਠੀਕ ਹੈ। ਇੰਡਸ ਰਾਈਵਰ ਦੇ ਕਿਨਾਰੇ ਇਸ ਦੀ ਖੋਜ ਕੀਤੀ ਗਈ ਸੀ। ਕਿਸ ਦੁਆਰਾ ਖੋਜ ਕੀਤੀ ਗਈ ਸੀ ਇਹ? ਤਾਂ ਕਿਸ ਦੁਆਰਾ ਖੋਜ ਕੀਤੀ ਗਈ ਸੀ ਇਹ? ਤਾਂ ਇਹ ਕੀਤੀ ਗਈ ਸੀ ਰਾਖਲ ਦਾਸ ਬੈਨਰਜੀ ਦੁਆਰਾ। ਰਾਖਲ ਦਾਸ ਬੈਨਰਜੀ ਦੁਆਰਾ ਇਹ ਖੋਜ ਕੀਤੀ ਗਈ ਸੀ। ਤਾਂ ਤੁਸੀਂ ਇਹ ਦੋਨੋਂ ਕੁਐਸਚਨ ਯਾਦ ਰੱਖਣੇ ਨੇ, ਕਾਫੀ ਇੰਪੋਰਟੈਂਟ ਰਹਿਣ ਵਾਲੇ ਨੇ। ਨੈਕਸਟ ਦੇਖ ਲੈਂਦੇ ਹਾਂ, ਭਾਰਤ ਵਿੱਚ ਪਲਾਨ ਹੌਲੀਡੇ ਦੀ ਮਿਆਦ ਦੇ ਸਾਲ ਕੀ ਸਨ? ਪਲਾਨ ਹੌਲੀਡੇ, ਤਾਂ ਭਾਰਤ ਦੇ ਵਿੱਚ ਪਲਾਨ ਹੌਲੀਡੇ ਸ਼ੁਰੂ ਕੀਤਾ ਗਿਆ ਸੀ, ਤਾਂ ਉਸਦੇ ਮਿਆਦ ਦੇ ਸਾਲ ਕਿੰਨੇ ਸੀ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਡੀ, 1966 ਤੋਂ ਲੈ ਕੇ 1969 ਦੇ ਮਿਆਦ ਦੇ ਸਾਲ ਸੀ। ਯਾਦ ਰੱਖਣਾ, D is the right answer. Next ਦੇਖਦੇ ਹਾਂ, ਕਿਸ ਹਵਾਈ ਅੱਡੇ ਨੂੰ Airport Council International ACI, Airport Council International ਦੁਆਰਾ ਏਅਰਪੋਰਟ ਸਰਵਿਸ ਕੁਆਲਿਟੀ ASQ ਇੱਕ ਇਹ ਖਿਤਾਬ ਦਿੱਤਾ ਜਾਂਦਾ, ਅਵਾਰਡ ਏਅਰਪੋਰਟ ਸਰਵਿਸ ਕੁਆਲਿਟੀ ASQ ਦਾ, ਤਾਂ ਉਹ ਕਿਸ ਨੂੰ ਸਨਮਾਨਿਤ ਕੀਤਾ, ਕਿਹੜੇ ਏਅਰਪੋਰਟ ਨੂੰ ਸਨਮਾਨਿਤ ਕੀਤਾ ਗਿਆ ਸੀ ACI ਦੁਆਰਾ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ option number A, Cochin International Airport. ਤਾਂ ਕੋਚਿਨ ਇੰਟਰਨੈਸ਼ਨਲ ਏਅਰਪੋਰਟ ਨੂੰ ਕੀ ਹੈ ACI ਦੁਆਰਾ ਏਅਰਪੋਰਟ ਸਰਵਿਸ ਕੁਆਲਿਟੀ ਦਾ ਖਿਤਾਬ ਜਾਂ ਅਵਾਰਡ ਦਿੱਤਾ ਗਿਆ ਹੈ, ਠੀਕ ਹੈ। ਯਾਦ ਰੱਖਣਾ, ਇਹ ਇਸ ਦਾ ਰਾਈਟ ਆਨਸਰ। ਨੈਕਸਟ ਵਿਜ਼ਿਟ ਕਰਦੇ ਹਾਂ, GOI ਦੁਆਰਾ ਨਵੇਂ Chief of Defence Staff CDS, ਨਵੇਂ ਚੀਫ ਆਫ ਡਿਫੈਂਸ ਸਟਾਫ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ ਹੈ? Who has been appointed as new Chief of Defence Staff CDS? ਤਾਂ CDS ਕੀ ਕਿਸ ਨੂੰ ਨਿਯੁਕਤ ਕੀਤਾ ਗਿਆ ਹੈ ਨਵਾਂ ਚੀਫ ਆਫ ਡਿਫੈਂਸ? ਤਾਂ ਇਹ ਨਿਯੁਕਤ ਕੀਤਾ ਗਿਆ ਹੈ ਆਪਣੇ ਕੋਲ ਅਨਿਲ ਚੌਹਾਨ ਨੂੰ, ਠੀਕ ਹੈ। ਅਨਿਲ ਚੌਹਾਨ ਨੂੰ, ਲੇਟ ਜਨਰਲ ਅਨਿਲ ਚੌਹਾਨ ਨੂੰ ਕੀ ਹੈ GOI ਦੁਆਰਾ ਨਵਾਂ ਚੀਫ ਆਫ ਡਿਫੈਂਸ CDS ਨਿਯੁਕਤ ਕੀਤਾ ਗਿਆ, ਯਾਦ ਰੱਖਣਾ, ਠੀਕ ਹੈ। ਜੇਕਰ ਗੱਲ ਕੀਤੀ ਜਾਵੇ ਜਨਰਲ ਬਿਪਿਨ ਰਾਵਤ ਦੀ, ਠੀਕ ਹੈ, ਜਨਰਲ ਬਿਪਿਨ ਰਾਵਤ ਦੀ, ਤਾਂ ਬਿਪਿਨ ਰਾਵਤ ਕੌਣ ਹੈ ਉਹ? ਤਾਂ ਉਹ ਹੈ ਇੰਡੀਆ ਦਾ ਫਸਟ India's first Chief Defence Staff, ਠੀਕ ਹੈ। ਯਾਦ ਰੱਖਣਾ ਹੈ, ਵਿਪਿਨ ਰਾਵਤ ਹੈ ਜਿਹੜਾ ਉਹ was India's first Chief of Defence Staff ਦਾ ਹਿੱਸਾ, ਠੀਕ ਹੈ, ਯਾਦ ਰੱਖਣਾ ਤੁਸੀਂ। ਨੈਕਸਟ ਕੁਐਸਚਨ ਦੇਖ ਲੈਂਦੇ ਹਾਂ। ਕਿਸ ਰਾਜ ਦੀ ਵਿਧਾਨ ਸਭਾ ਨੇ ਸਟੇਟ ਵਿਜੀਲੈਂਸ ਕਮਿਸ਼ਨ ਨੂੰ ਭੰਗ ਕਰਨ ਦਾ ਬਿੱਲ ਪਾਸ ਕੀਤਾ ਹੈ? ਕਿਹੜੀ ਰਾਜ ਦੀ ਵਿਧਾਨ ਸਭਾ ਜਿਸ ਨੇ ਸਟੇਟ ਵਿਜੀਲੈਂਸ ਕਮਿਸ਼ਨ ਨੂੰ ਭੰਗ ਕਰਨ ਦਾ ਬਿੱਲ ਪਾਸ ਕੀਤਾ ਹੈ? ਤਾਂ ਉਹ ਹੈ ਆਪਣੇ ਕੋਲ B is the right answer, Punjab ਨੇ, ਠੀਕ ਹੈ। ਤਾਂ ਜਿਹੜੀ ਪੰਜਾਬ ਸਟੇਟ ਉਸਨੇ ਕੀ ਹੈ, ਵਿਧਾਨ ਸਭਾ ਦਾ ਜਿਹੜਾ ਸਟੇਟ ਵਿਜੀਲੈਂਸ ਕਮਿਸ਼ਨ ਨੂੰ ਹੈ ਭੰਗ ਕਰਨ ਦਾ ਬਿੱਲ ਕੀ ਹੈ ਪਾਸ ਕੀਤਾ, ਯਾਦ ਰੱਖਣਾ, B is the right answer. ਤਾਂ ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਹਾਂ। ਵਿਸ਼ਵ ਭੋਜਨ ਦਿਵਸ 2022 ਦਾ ਥੀਮ ਕੀ ਹੈ? ਤਾਂ ਵਿਸ਼ਵ ਭੋਜਨ ਦਿਵਸ 2022 ਦਾ ਥੀਮ ਕੀ ਹੈ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number B, Leave No One Behind, Leave No One Behind। ਜੇਕਰ ਇਸ ਦੀ ਥੀਮ ਬਾਰੇ ਪੁੱਛਿਆ ਜਾਵੇ ਤਾਂ ਇਸ ਦੀ ਥੀਮ ਰਹੇਗੀ ਲਿਵ ਨੋ ਵਨ ਬਿਹਾਈਂਡ, ਠੀਕ ਹੈ, B is the right answer. ਤਾਂ ਦੋਸਤੋ, ਅੱਜ ਦੀ ਕਲਾਸ ਦੇ ਜਿਹੜੇ ਆਪਣੇ 160 ਕੁਐਸਚਨਸ ਕਵਰ ਹੋ ਚੁੱਕੇ ਨੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਜਲਦੀ ਜਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਇਸ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.